ਹਾਂਜੀ, ਰੈਡੀ ਹੋ? ਪ੍ਰਧਾਨ ਜੀ, ਕੀ ਕਹਿਣਾ ਚਾਹੋਗੇ? ਅੱਜ ਫੰਕਸ਼ਨ ਰੱਖਿਆ ਗਿਆ ਜੀ।
ਅੱਜ ਅਸੀਂ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਸੁਖਬੀਰ ਸਿੰਘ ਬਾਦਲ ਜੀ, ਸਾਡੇ ਮੈਂਬਰ ਪਾਰਲੀਮੈਂਟ ਬੀਬਾ ਹਰਸਿਮਰਤ ਕੌਰ ਬਾਦਲ ਜੀ, ਉਹਨਾਂ ਨੇ ਸਾਡੇ ਬਠਿੰਡੇ ਜ਼ਿਲ੍ਹੇ ਦੇ ਦੋ ਪ੍ਰਧਾਨ ਸਰਦਾਰ ਜਗਸੀਰ ਸਿੰਘ ਕਲਿਆਣ ਜੀ ਬਠਿੰਡਾ ਦਿਹਾਤੀ ਤੋਂ, ਸੁਸ਼ੀਲ ਕੁਮਾਰ ਗੋਲਡੀ ਜੀ ਬਠਿੰਡਾ ਸ਼ਹਿਰੀ ਤੋਂ ਔਰ ਮੋਹਿਤ ਗੁਪਤਾ ਜੀ ਨੂੰ ਸੀਨੀਅਰ ਮੀਤ ਪ੍ਰਧਾਨ, ਸਾਡੇ ਬਹਿਮਣ ਸਾਹਿਬ ਨੂੰ, ਬਲਜੀਤ ਸਿੰਘ ਬੀੜ ਬਹਿਮਣ ਸਾਹਿਬ ਨੂੰ, ਸਾਬਕਾ ਮੇਅਰ ਨੇ, ਉਹਨਾਂ ਨੂੰ ਵਰਕਿੰਗ ਕਮੇਟੀ ਦਾ ਮੈਂਬਰ, ਬੀਬੀ ਜੋਗਿੰਦਰ ਕੌਰ ਨੂੰ ਵਰਕਿੰਗ ਕਮੇਟੀ ਦਾ ਮੈਂਬਰ, ਉਹਨਾਂ ਸਾਰਿਆਂ ਨੂੰ ਅੱਜ ਅਸੀਂ ਸਨਮਾਨ ਕਰਕੇ ਬਠਿੰਡਾ ਸ਼ਹਿਰ ਦੇ ਜਿਹੜੇ ਵਰਕਰ ਆ, ਸਾਡੇ ਅਹੁਦੇਦਾਰ ਸਾਹਿਬਾਨ ਹੈ, ਲੀਡਰ ਸਾਹਿਬਾਨ ਹੈ, ਉਹਨਾਂ ਦੇ ਰੂਬਰੂ ਕਰਕੇ ਉਹਨਾਂ ਦਾ ਸਨਮਾਨ ਕਰਨ ਵਾਸਤੇ ਅੱਜ ਅਸੀਂ ਇੱਕ ਮੀਟਿੰਗ ਬੁਲਾਈ ਹੈ, ਕਿਉਂਕਿ ਬੀਬਾ ਜੀ ਨੇ, ਬੀਬਾ ਹਰਸਿਮਰਤ ਕੌਰ ਬਾਦਲ ਜੀ ਨੇ ਬਹੁਤ ਵਧੀਆ ਸੋਚ ਦੇ ਨਾਲ ਨਵੇਂ ਪ੍ਰਧਾਨ ਲਾਏ ਨੇ ਔਰ ਆਉਣ ਵਾਲੇ ਜਿਹੜੇ 2027 ਦੇ ਇਲੈਕਸ਼ਨ ਦੇ ਵਿੱਚ ਇਹ ਬਹੁਤ ਵਧੀਆ ਕੰਮ ਕਰਨਗੇ ਔਰ ਪਾਰਟੀ ਨੂੰ ਜਿੱਤ ਵਾਲੇ ਪਾਸੇ ਲੈ ਕੇ ਜਾਣਗੇ।
ਮੈਨੂੰ ਲੱਗਦਾ ਵੀ ਬਹੁਤ ਵੱਡੀਆਂ ਜ਼ਿੰਮੇਵਾਰੀਆਂ ਬਠਿੰਡੇ ਨੂੰ ਦਿੱਤੀਆਂ ਜੀ।
ਬਿਲਕੁਲ, ਬਹੁਤ ਵੱਡੀਆਂ ਜ਼ਿੰਮੇਵਾਰੀਆਂ। ਜੇ ਆਪਾਂ ਗੱਲ ਕਰੀਏ ਸੀਨੀਅਰ ਮੀਤ ਪ੍ਰਧਾਨਾਂ ਦੀ, ਜੇ ਗੱਲ ਕਰੀਏ ਉਹਨਾਂ ਦੇ ਵਿੱਚ ਮੋਹਿਤ ਗੁਪਤਾ ਜੀ ਸਾਡੇ ਬਠਿੰਡੇ ਤੋਂ ਔਰ ਸਾਡੇ ਬੀੜ ਬਹਿਮਣ ਸਾਹਿਬ ਨੇ ਇਹਨਾਂ ਨੂੰ ਵਰਕਿੰਗ ਕਮੇਟੀ ਦੇ ਵਿੱਚ, ਬੀਬੀ ਜੋਗਿੰਦਰ ਕੌਰ ਜੀ ਨੂੰ ਔਰ ਦੋ ਨਵੇਂ ਪ੍ਰਧਾਨ ਲਾਏ ਨੇ ਬਠਿੰਡੇ ਦੇ ਵਿੱਚ, ਕਿਉਂਕਿ 2027 ਦੀ ਇਲੈਕਸ਼ਨ ਬਹੁਤ ਨੇੜੇ ਹੈ। ਪਾਰਟੀ ਦੇ ਵਿੱਚ ਕੰਮ ਕਰਨ ਵਾਲਿਆਂ ਨੂੰ ਰੁਤਬਾ ਦਿੱਤਾ ਗਿਆ, ਅਹੁਦੇ ਦਿੱਤੇ ਗਏ ਔਰ ਲੋਕਾਂ ਨੂੰ ਨਾਲ ਲੈ ਕੇ 2027 ਦਾ ਅਸੀਂ ਜਿਹੜਾ ਮਿਸ਼ਨ ਹੈ ਅਸੀਂ ਫਤਿਹ ਕਰਾਂਗੇ।
ਹੁਣ ਜਿਵੇਂ 2027 ਆ ਰਹੀ ਹੈ ਤੇ
ਪ੍ਰਧਾਨ ਜੀ, ਲੱਗਦਾ ਚੋਣਾਂ
ਜੀ,
ਕਿਸ ਤਰ੍ਹਾਂ ਦੀਆਂ ਤਿਆਰੀਆਂ ਜੀ?
ਬਿਲਕੁਲ, ਆ ਤੁਸੀਂ ਦੇਖ ਰਹੇ ਹੋ, ਆ ਸ਼ੁਰੂ ਕਰਤੀਆਂ, ਉਤੋਂ ਪ੍ਰਧਾਨ ਜੀਆਂ ਨੇ ਕਮੇਟੀਆਂ ਬਣਾਤੀਆਂ ਔਰ ਜਿਹੜੇ ਜਥੇਬੰਦਕ ਢਾਂਚਾ ਬਣਾਇਆ ਜਾ ਰਿਹਾ ਹੈਗਾ। ਇਵੇਂ ਜਿਵੇਂ ਅਸੀਂ ਸ਼ਹਿਰ ਦੇ ਵਿੱਚ ਆਪਦਾ ਜਥੇਬੰਦਕ ਢਾਂਚਾ ਬਣਾਵਾਂਗੇ, ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਮਹੀਨੇ ਡੇਢ ਮਹੀਨੇ ਦੇ ਵਿੱਚ ਸਾਰੀਆਂ ਜਥੇਬੰਦੀ ਨੂੰ ਕੰਪਲੀਟ ਕਰਕੇ ਔਰ ਫਿਰ ਸਿਰਫ ਤੇ ਸਿਰਫ ਸਾਡਾ ਇਲੈਕਸ਼ਨ ਵੱਲ ਧਿਆਨ ਹੋਊਗਾ।
ਜੀ, ਕੀ ਨਾਮ ਹੈ ਤੇ ਕੀ ਕਹਿਣਾ ਚਾਹੋਗੇ ਜਿਹੜੇ ਅਹੁਦੇ ਦਿੱਤੇ ਗਏ ਤੁਹਾਨੂੰ?
ਅੱਜ ਜੋ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਪਿਛਲੇ ਸਮੇਂ ਦੇ ਵਿੱਚ ਅਹੁਦੇ ਦਿੱਤੇ ਆ ਔਰ ਬਠਿੰਡੇ ਦੇ ਵਿੱਚ ਬਹੁਤ ਵਧੀਆ ਅਹੁਦੇ ਨੁਮਾਇੰਦਗੀ ਦਿੱਤੀ ਆ, ਇਹਦੇ ਵਾਸਤੇ ਬਠਿੰਡੇ ਦਾ ਸਾਰਿਆਂ ਦਾ ਵੱਲੋਂ ਸੁਖਬੀਰ ਸਿੰਘ ਜੀ ਬਾਦਲ ਦਾ ਬਹੁਤ ਬਹੁਤ ਧੰਨਵਾਦ, ਬੀਬਾ ਹਰਸਿਮਰਤ ਕੌਰ ਜੀ ਦਾ ਬਹੁਤ ਬਹੁਤ ਧੰਨਵਾਦ। ਉਹਨਾਂ ਨੇ ਸਮੁੱਚੀ ਲੀਡਰਸ਼ਿਪ ਦੇ ਵਿੱਚ ਵਿਸ਼ਵਾਸ ਕਰਕੇ ਅਹੁਦੇ ਦਿੱਤੇ ਆ। ਉਹਨਾਂ ਦੇ ਵਿਸ਼ਵਾਸ ਦੇ ਉੱਤੇ ਸਾਰੇ ਲੀਡਰ ਸਾਹਿਬਾਨ ਪੂਰਾ ਖਰਾ ਉਤਰਨਗੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਪਾਰਟੀ ਨੂੰ ਤਕੜਾ ਕਰਕੇ 2027 ਦੇ ਇਲੈਕਸ਼ਨਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣਾ ਕੇ ਪੰਜਾਬ ਦੀ ਸੇਵਾ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਮੁੱਖ ਮੰਤਰੀ ਤੌਰ ਤੇ ਕਰਨਗੇ।
ਜਿਵੇਂ ਬਹੁਤ ਵੱਡੀਆਂ ਜ਼ਿੰਮੇਵਾਰੀਆਂ ਤੁਹਾਡੇ ਮੋਢਿਆਂ ਤੇ ਧਰੀਆਂ ਗਈਆਂ, ਕਿਸ ਤਰ੍ਹਾਂ ਦੇਖਦੇ ਹੋ?
ਵੇਖੋ ਜੀ, ਜ਼ਿੰਮੇਵਾਰੀ ਪਾਰਟੀ ਨੇ ਪਾਈ ਹੈ, ਉਹ ਪਾਰਟੀ ਦੇ ਸਾਰੇ ਵਰਕਰ ਸਾਹਿਬਾਨਾਂ ਦੇ ਸਹਿਯੋਗ ਦੇ ਨਾਲ ਹੀ ਤੇ ਗੁਰੂ ਮਹਾਰਾਜ ਦਾ ਓਟ ਆਸਰਾ ਲੈ ਕੇ ਅਸੀਂ ਉਸ ਜ਼ਿੰਮੇਵਾਰੀ ਦੇ ਵਿੱਚ ਪੂਰੀ ਸਫਲਤਾਪੂਰਵਕ ਨੇਪਰੇ ਚਾੜਾਂਗੇ।
2027 ਦੀਆਂ ਚੋਣਾਂ ਆ ਰਹੀਆਂ ਨੇ, ਉਹ ਕਿਸ ਤਰ੍ਹਾਂ ਦੇਖਦੇ ਹੋ?
2027 ਦੀਆਂ ਚੋਣਾਂ ਨੂੰ ਅਸੀਂ ਅੱਜ ਤੋਂ ਹੀ welcome ਕਹਿੰਦੇ ਆ ਕਿ ਚੋਣਾਂ ਆਉਣ ਤੇ ਸ਼੍ਰੋਮਣੀ ਅਕਾਲੀ ਦਲ ਦੀ ਅਸੀਂ ਵਰਕ ਕਰਕੇ ਸਰਕਾਰ ਬਣਾਈਏ।
ਮੌਜੂਦਾ ਸਰਕਾਰ ਦੀ ਕਾਰਗੁਜ਼ਾਰੀ ਨੂੰ ਕਿਵੇਂ ਦੇਖਦੇ ਹੋ?
ਮੌਜੂਦਾ ਸਰਕਾਰ ਦੀ ਜਿਹੜੀ ਕਾਰਗੁਜ਼ਾਰੀ ਉਹ ਤੁਸੀਂ ਨਿੱਤ ਵੇਖ ਹੀ ਰਹੇ ਹੋ, ਤੁਹਾਨੂੰ ਆਪ ਨੂੰ ਪਤਾ ਲੱਗ ਰਿਹਾ ਕਿਵੇਂ ਲੋਕ ਪਿੰਡਾਂ ਦੇ ਵਿੱਚ ਇਸ ਸਰਕਾਰ ਦੇ ਨਲਾਇਕੀਆਂ ਕੋਈ ਸਾਰੇ ਰੱਖੀ ਬੈਠੇ ਆ। ਆਉਣ ਵਾਲੇ ਸਮੇਂ ਦੇ ਵਿੱਚ ਸਾਰੀਆਂ ਉਜਾਗਰ ਹੋਣਗੀਆਂ, ਜਿਵੇਂ ਜਿਵੇਂ ਆਉਣਗੇ ਇਲੈਕਸ਼ਨ ਤੇ ਇਹ ਸਰਕਾਰ ਦੀਆਂ ਨਲਾਇਕੀਆਂ ਪ੍ਰਗਟ ਕਰਨ।
ਦੇਸ਼ ਵਾਸੀਆਂ ਦੇ ਕਹਿ ਰਹੇ ਗਏ ਵੀ ਜਿਹੜੇ ਦੂਜੀਆਂ ਪਾਰਟੀਆਂ ਹੈਗੀਆਂ, ਕੇਂਦਰੀ ਪਾਰਟੀਆਂ, ਉਹ ਪੰਜਾਬ ਦਾ ਵਿਕਾਸ ਨਹੀਂ ਕਰ ਸਕਦੇ, ਜੇ ਖੇਤਰੀ ਪਾਰਟੀ ਹੋਵੇ ਉਹੀ ਕਰ ਸਕਦੀ।
ਹਾਂਜੀ, ਇਹ ਜੀ ਪਹਿਲਾਂ ਦਾ ਪੁਰਾਣਾ ਇਤਿਹਾਸ ਹੀ ਹੈ, ਜੋ ਖੇਤਰੀ ਪਾਰਟੀਆਂ ਉਹੀ ਪੰਜਾਬ ਦਾ ਵਿਕਾਸ ਕਰਦੇ ਆ। ਤੁਸੀਂ ਇਹ ਵੇਖੋ, ਸੈਂਟਰ ਦੇ ਵਿੱਚ ਕਾਂਗਰਸ ਪਾਰਟੀ ਸੀਗੀ ਨੈਸ਼ਨਲ ਲੈਵਲ ਦੀ, ਤੇ ਪੰਜਾਬ ਦੇ ਵਿੱਚ ਸਭ ਤੋਂ ਵੱਧ ਕਾਂਗਰਸ ਨੇ ਰਾਜ ਕੀਤਾ, ਤੇ ਉਸ ਸਮੇਂ ਦੀ ਕਾਂਗਰਸ ਦੀ ਡਿਵੈਲਪਮੈਂਟ ਪੰਜਾਬ ਦੀ ਦੇਖੋ, ਤੇ ਅੱਜ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਖੇਤਰੀ ਪਾਰਟੀ ਆ ਉਹਦੀ 20 ਸਾਲ ਦੀ ਕਾਰਗੁਜ਼ਾਰੀ ਤੁਹਾਡੇ ਸਾਹਮਣੇ ਆ ਤੇ ਇਸ ਪੰਜਾਬ ਦੇ ਵਾਸੀਆਂ ਦੇ ਸਾਹਮਣੇ ਆ।
ਹਾਂਜੀ ਸਰ, ਸ਼੍ਰੋਮਣੀ ਅਕਾਲੀ ਦਲ ਵੱਲੋਂ ਬਹੁਤ ਵੱਡੀਆਂ ਜ਼ਿੰਮੇਵਾਰੀਆਂ ਦਿੱਤੀਆਂ, ਕਿਸ ਤਰ੍ਹਾਂ ਦੇਖਦੇ ਹੋ?
ਸਭ ਤੋਂ ਪਹਿਲਾਂ ਤਾਂ ਮੈਂ ਸਾਡੇ ਪਾਰਟੀ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਔਰ ਚਾਰ ਵਾਰ ਤੋਂ ਇੱਥੇ ਐਮਪੀ ਸਾਡੇ ਵੱਡੇ ਭੈਣ ਬੀਬਾ ਹਰਸਿਮਰਤ ਕੌਰ ਬਾਦਲ ਜੀ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਮੈਨੂੰ ਬਹੁਤ ਵੱਡੀ ਜ਼ਿੰਮੇਵਾਰੀ ਦਿੱਤੀ ਹੈ। ਮੈਂ ਸਾਡੇ ਵਰਕਰ ਸਾਹਿਬਾਨ ਦਾ ਵੀ ਧੰਨਵਾਦ ਕਰਦਾ ਕਿ ਉਹਨਾਂ ਨੇ ਮੈਨੂੰ ਬਹੁਤ ਮਾਨ ਸਨਮਾਨ ਦਿੱਤਾ। ਪਿਛਲੇ 5 ਸਾਲ ਤੋਂ ਜਦੋਂ ਤੋਂ ਮੈਂ ਸ਼੍ਰੋਮਣੀ ਅਕਾਲੀ ਦਲ 'ਚ ਆਇਆ, ਉਹ ਮੇਰੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਹਮੇਸ਼ਾ ਖੜ੍ਹੇ ਨੇ ਔਰ ਮੈਂ ਉਹਨਾਂ ਨੂੰ ਭਰੋਸਾ ਵੀ ਦਿਵਾਉਣਾ, ਪਾਰਟੀ ਦੀ ਹਾਈ ਕਮਾਂਡ ਨੂੰ ਵੀ ਔਰ ਵਰਕਰ ਸਾਹਿਬਾਨ ਨੂੰ ਵੀ, ਕਿ ਮੈਂ ਪੰਜਾਬ, ਪੰਜਾਬੀ ਤੇ ਪੰਜਾਬੀਆਂ ਦੇ ਹੱਕਾਂ ਲਈ ਆਪਦੀ ਆਵਾਜ਼ ਪਹਿਲਾਂ ਦੀ ਤਰ੍ਹਾਂ ਬੁਲੰਦ ਰੱਖੂੰਗਾ ਔਰ ਜਿੱਥੇ ਵੀ ਉਹਨਾਂ ਨੂੰ ਲੋੜ ਪਊਗੀ ਉਹਨਾਂ ਨਾਲ ਮੋਢੇ ਨਾਲ ਮੋਢਾ ਜੋੜ ਕੇ ਮੈਂ ਖੜੂੰਗਾ।
ਮੌਜੂਦਾ ਸਰਕਾਰ ਦੀ ਕਾਰਗੁਜ਼ਾਰੀ ਨੂੰ ਕਿਵੇਂ ਦੇਖਦੇ ਹੋ, ਜਿਵੇਂ ਲੰਬਾ ਸਮਾਂ ਅਕਾਲੀ ਦਲ ਬਾਹਰ?
ਨਹੀਂ, ਤੁਸੀਂ ਮੇਰੇ ਤੋਂ ਪੁੱਛਿਆ ਕਿ ਮੌਜੂਦਾ ਸਰਕਾਰ ਦੀ ਸਵਾਏ ਬੇਰੁਜ਼ਗਾਰਾਂ ਤੇ ਕੁਟਾਪਾ, ਜਿਹੜਾ ਕੋਈ ਹੱਕ ਮੰਗਣ ਜਾਂਦਾ ਉਹਨਾਂ ਤੇ ਕੁਟਾਪਾ ਜਾਂ ਇਕੱਲੇ ਝੂਠ ਬੋਲਣ ਤੋਂ ਬਿਨਾਂ ਮੈਨੂੰ ਤਾਂ ਕੋਈ ਕਾਰਗੁਜ਼ਾਰੀ ਲੱਗਦੀ ਨਹੀਂ ਮੌਜੂਦਾ ਸਰਕਾਰ ਦੀ।
ਲੋਕ ਕਹਿ ਰਹੇ ਆ ਵੀ ਖੇਤਰੀ ਪਾਰਟੀ ਤੋਂ ਬਗੈਰ ਪੰਜਾਬ ਦਾ ਵਿਕਾਸ ਨਹੀਂ ਹੋ ਸਕਦਾ।
ਬਿਲਕੁਲ ਜੀ, ਦੇਖੋ, ਮੈਂ ਜਿਸ ਤਰੀਕਾ ਪਹਿਲਾਂ ਵੀ ਬੋਲਦੇ ਹੋਏ ਕਿਹਾ ਕਿ ਜਿਹੜੀਆਂ ਦੂਜੀਆਂ ਪਾਰਟੀਆਂ ਉਹਨਾਂ ਦੇ ਵੈਸਟਰਨ ਇੰਟਰਸਟ ਨੇ, ਉਹ ਪੰਜਾਬ ਨੂੰ ਕੇਵਲ ਇੱਕ ਸੂਬੇ ਦੀ ਤਰ੍ਹਾਂ ਸੱਤਾ ਹਥਿਆਉਣ ਦੀ ਤਰ੍ਹਾਂ ਦੇਖਦੇ ਹੈ ਔਰ ਜਿਹੜਾ ਸ਼੍ਰੋਮਣੀ ਅਕਾਲੀ ਦਲ ਹੈ ਉਹ ਪੰਜਾਬੀਆਂ ਦੀ ਮਾਂ ਪਾਰਟੀ ਹੈ। ਸਾਡੇ ਲਈ ਪੰਜਾਬ ਦੇ ਹਿੱਤ, ਪੰਜਾਬੀਅਤ ਦੇ ਹਿੱਤ ਸਭ ਤੋਂ ਉੱਤੇ ਨੇ ਔਰ ਇਸ ਲਈ ਅੱਜ ਸੂਬੇ ਨੂੰ ਖੇਤਰੀ ਪਾਰਟੀ ਦੀ ਬਹੁਤ ਵੱਡੀ ਲੋੜ ਹੈ।